ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਸੰਖਿਆਵਾਂ ਵਾਲਾ ਟੌਪਿਕ ਹੈ ਜਿਹੜਾ ਉਹ ਸ਼ੁਰੂ ਕੀਤਾ ਹੋਇਆ ਹੈ। ਉਹਦੇ ਬੇਟਾ ਕੁਛ ਇੱਕ ਥਿਓਰੈਟੀਕਲ ਪੁਆਇੰਟ ਆ ਕਰਦੇ ਪਏ ਆ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ। ਤਾਂ ਆਪਾਂ ਵੰਡਣ ਯੋਗਤਾ, ਭਾਜ ਯੋਗਤਾ ਜਿਹੜੀ 25 ਤੱਕ ਕਰ ਲਈ। ਹੁਣ ਬੇਟਾ ਅਗਲਾ ਟੌਪਿਕ ਹੈ ਇਹਦੇ ਵਿੱਚ ਰੋਮਨ ਅੰਕ। ਰੋਮਨ ਅੰਕ ਬੇਟਾ ਜਿਵੇਂ ਘੜੀ ਦੀਆਂ ਸੂਈਆਂ ਤੇ ਤੁਸੀਂ ਦੇਖਦੇ ਆ, ਤੁਹਾਨੂੰ ਦੱਸਿਆ ਸੀ ਵੀ ਮੁੱਖ ਰੂਪ ਵਿੱਚ ਤਿੰਨ ਪ੍ਰਣਾਲੀਆਂ ਤੇ ਗੱਲ ਕਰਦਾ ਉਹ। ਇੱਕ ਤਾਂ ਬੇਟਾ ਇਹ ਹਿੰਦੂ ਅਰੇਬਿਕ ਨਿਊਮਰੇਸ਼ਨ ਸਿਸਟਮ ਹੈ, ਜਿਹਦੇ ਵਿੱਚ ਆਪਾਂ ਸਵਾਲ ਕਰਦੇ ਹਾਂ, ਜਿਹਨੂੰ ਦਸਮਿਕ ਪ੍ਰਣਾਲੀ ਵੀ ਕਹਿੰਦੇ ਆ। ਇੱਕ ਹੈਗੀ ਹੈ ਅੰਤਰਰਾਸ਼ਟਰੀ ਪ੍ਰਣਾਲੀ, ਠੀਕ ਹੈ, ਜਿਹਦੇ ਵਿੱਚ ਮਿਲੀਅਨ, ਬਿਲੀਅਨ ਆਉਂਦੇ ਆ। ਤੇ ਉਹਦੇ ਤੋਂ ਬਾਅਦ ਦੇ ਵਿੱਚ ਤੀਜੀ ਬੇਟਾ ਆਹ ਰੋਮਨ ਅੰਕੜੇ ਹੈਗੇ ਆ। ਕਹਿੰਦਾ ਕੀ ਕਹਿੰਦਾ? ਕਹਿੰਦਾ ਰੋਮਨ ਨੰਬਰ ਉਹ ਨੰਬਰ ਹਨ ਜੋ ਪ੍ਰਾਚੀਨ ਰੋਮ ਵਿੱਚ ਵਰਤੇ ਜਾਂਦੇ ਸਨ, ਠੀਕ ਹੈ, ਰੋਮ 'ਚ ਵਰਤੇ ਜਾਂਦੇ ਸੀਗੇ, ਜਿਸ ਵਿੱਚ ਲਾਤੀਨੀ ਵਰਣਮਾਲਾ ਦੇ ਅੱਖਰਾਂ ਦੇ ਸੁਮੇਲ ਨੂੰ ਵਰਤਿਆ ਜਾਂਦਾ ਹੈ। I, V, X, L, C, D ਅਤੇ M, ਆਹ ਬੇਟਾ ਰੋਮਨ ਅੰਕੜਿਆਂ ਦੇ ਲਈ ਜਿਹੜੇ ਅੱਖਰ ਆ ਵਰਤੇ ਜਾਂਦੇ ਆ। ਕਹਿੰਦਾ ਸੰਖਿਆਵਾਂ ਨੂੰ ਹੇਠ ਦਿੱਤੇ ਚਿੰਨ੍ਹਾਂ ਦੇ ਸੁਮੇਲ ਦੁਆਰਾ ਦਰਸਾਇਆ ਜਾ ਸਕਦਾ ਹੈ। ਆਈ 1 ਨੂੰ ਆਈ, 5 ਨੂੰ ਵੀ, 10 ਨੂੰ ਬੇਟਾ ਐਕਸ ਨਾਲ, 50 ਨੂੰ ਐਲ ਨਾਲ, 100 ਨੂੰ ਸੀ ਨਾਲ, 500 ਨੂੰ ਡੀ ਨਾਲ ਤੇ 1000 ਨੂੰ ਐਮ ਦੇ ਨਾਲ ਰਿਪਰੈਜ਼ੈਂਟ ਕੀਤਾ ਜਾਂਦਾ ਹੈ, ਠੀਕ ਹੈ। ਅੱਗੇ ਬੇਟਾ ਆ ਗਿਆ ਰੋਮਨ ਨੰਬਰ ਲਿਖਣ ਲਈ ਨਿਯਮ, ਠੀਕ ਹੈ। ਰੋਮਨ ਨੰਬਰ ਲਿਖਣ ਲਈ ਕਹਿੰਦਾ ਅੱਖਰ ਆਈ, ਐਕਸ ਤੇ ਸੀ ਨੂੰ ਵੱਧ ਤੋਂ ਵੱਧ ਲਗਾਤਾਰ ਤਿੰਨ ਵਾਰ ਦੁਹਰਾਇਆ ਜਾ ਸਕਦਾ ਹੈ, ਠੀਕ ਹੈ, ਤੇ ਇਹ ਜੁੜ ਜਾਂਦੇ ਆ। ਅੱਗੇ ਕਹਿੰਦਾ 2 ਨੰਬਰ ਤੇ ਕਹਿੰਦਾ ਜੇਕਰ ਉੱਚ ਮੁੱਲ ਵਾਲੇ ਅੰਕ ਦੇ ਖੱਬੇ ਪਾਸੇ ਇੱਕ ਘੱਟ ਮੁੱਲ ਦਾ ਅੰਕ ਲਿਖਿਆ ਜਾਂਦਾ ਤਾਂ ਇਸ ਨੂੰ ਘਟਾ ਦਿੱਤਾ ਜਾਂਦਾ ਹੈ। ਉਦਾਹਰਣ ਦੇ ਲਈ ਬੇਟਾ ਦੱਸਦਾ ਪਿਆ, ਕਹਿੰਦਾ ਆਈ ਐਕਸ, ਤਾਂ ਐਕਸ 10 ਨੂੰ ਰਿਪਰੈਜ਼ੈਂਟ ਕਰਦਾ, ਆਈ ਆਪਾਂ ਖੱਬੇ ਪਾਸੇ ਲਿਖਤਾ ਤਾਂ ਇਹ ਘਟ ਗਿਆ, 9 ਬਣ ਗਏ, ਠੀਕ ਹੈ। 10 ਮਾਈਨਸ 1 ਬਰਾਬਰ ਹੈ 9। ਅੱਗੇ ਆ ਗਿਆ ਬੇਟਾ ਐਕਸ ਐਲ, ਤਾਂ ਐਲ ਬੇਟਾ 50, 50 ਦੇ ਖੱਬੇ ਹੱਥ ਜਦੋਂ ਆਪਾਂ ਐਕਸ ਲਿਖਤਾ ਤਾਂ 50 ਚੋਂ 10 ਘਟ ਗਏ, 50 ਮਾਈਨਸ 10 is equal to 40 ਰਹਿ ਗਏ, ਠੀਕ ਹੈ। ਅੱਗੇ ਸੀ ਐਕਸ, ਸੀ 100 ਨੂੰ ਰਿਪਰੈਜ਼ੈਂਟ ਕਰਦਾ ਪਿਆ ਬੇਟਾ, ਸੀ ਜਦੋਂ ਐਕਸ ਖੱਬੇ ਹੱਥ ਆ ਗਿਆ ਤਾਂ 100 ਮਾਈਨਸ 10 ਬਰਾਬਰ 90 ਆ ਗਿਆ। ਅੱਗੇ ਡੀ ਸੀ, ਡੀ 500 ਨੂੰ ਰਿਪਰੈਜ਼ੈਂਟ ਕਰਦਾ ਬੇਟਾ, ਜਦੋਂ ਸੀ ਆਪਾਂ ਖੱਬੇ ਹੱਥ ਲਿਖਤਾ 500 ਮਾਈਨਸ 100 400 ਆ ਗਿਆ। ਅੱਗੇ ਆ ਗਿਆ ਬੇਟਾ ਐਮ ਤੇ ਸੀ, ਐਮ 1000 ਨੂੰ ਰਿਪਰੈਜ਼ੈਂਟ ਕਰਦਾ, ਸੀ 100 ਨੂੰ ਰਿਪਰੈਜ਼ੈਂਟ ਕਰਦਾ ਪਿਆ, ਜਦੋਂ ਆਪਾਂ ਖੱਬੇ ਹੱਥ ਲਿਖਤਾ ਤੇ ਇਹ ਘਟਾਓ ਹੋ ਗਿਆ, 900 ਹੋ ਗਿਆ। ਅੱਗੇ ਬੇਟਾ ਅਗਲਾ ਪੁਆਇੰਟ ਆ ਗਿਆ, ਕਹਿੰਦਾ ਜੇਕਰ ਉੱਚੇ ਮੁੱਲ ਦੇ ਅੰਕ ਦੇ ਸੱਜੇ ਪਾਸੇ ਹੇਠਲੇ ਮੁੱਲ ਦਾ ਕੋਈ ਅੰਕ ਲਿਖਿਆ ਜਾਂਦਾ ਤਾਂ ਇਹ ਜੋੜਿਆ ਜਾਂਦਾ ਹੈ, ਠੀਕ ਹੈ। ਉਸੇ ਤਰ੍ਹਾਂ ਹੀ ਬੇਟਾ ਜਿਵੇਂ ਐਕਸ ਦੇ ਸੱਜੇ ਹੱਥ ਜਦੋਂ ਆਪਾਂ 1 ਲਿਖ ਦਿੱਤਾ, ਆਈ ਲਿਖ ਦਿੱਤਾ, ਤਾਂ ਇਹ 10 ਜਮ੍ਹਾਂ 1 11 ਹੋ ਗਏ, ਠੀਕ ਹੈ। ਅੱਗੇ ਬੇਟਾ X ਦੇ ਸੱਜੇ ਹੱਥ ਜੇ ਆਪਾਂ 3 ਲਿਖਤੇ ਤਾਂ 10 ਜਮ੍ਹਾਂ 3 13 ਹੋ ਗਏ, 3 i ਲਿਖਤੇ, ਠੀਕ ਹੈ। ਅੱਗੇ ਬੇਟਾ x ਦੇ ਨਾਲ x ਤੇ ਨਾਲ 2i ਲਿਖ ਦਿੱਤੇ ਤਾਂ 2x ਦਾ ਮਤਲਬ 20 ਤੇ 2i ਦਾ ਮਤਲਬ 2, 20 ਜਮ੍ਹਾਂ 2 ਬਰਾਬਰ ਹੈ 22। ਅੱਗੇ ਬੇਟਾ LX, LX ਦਾ ਮਤਲਬ ਹੈਗਾ L ਦੇ ਸੱਜੇ ਹੱਥ x, ਤਾਂ ਇਹ ਬਣ ਗਿਆ 50 ਜਮ੍ਹਾਂ 10 ਬਰਾਬਰ ਹੈ 60 ਤੇ CX 100 ਜਮ੍ਹਾਂ 10 ਬਰਾਬਰ ਹੈ 110। C 100 ਤੇ X ਸੱਜੇ ਹੱਥ ਜਦੋਂ ਆਪਾਂ ਲਿਖ ਦਿੱਤਾ ਤਾਂ 110 ਬਣ ਗਏ। ਤਾਂ ਬੇਟਾ ਇਹਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਸਿਰਫ I, X ਤੇ C ਨੂੰ ਘਟਾਊ ਅੰਕਾਂ ਵਜੋਂ ਵਰਤਿਆ ਜਾਂਦਾ ਹੈ ਅਤੇ ਉਹ ਸਿਰਫ ਇੱਕ ਵਾਰ ਵਰਤੇ ਜਾਂਦੇ ਹਨ। ਤਾਂ I, X, C ਨੂੰ ਘਟਾਉਣ ਦੇ ਲਈ ਸਿਰਫ ਇੱਕ ਵਾਰੀ ਵਰਤਿਆ ਜਾਂਦਾ, ਦੋ ਵਾਰੀ ਲਗਾਤਾਰ ਨਹੀਂ ਇਹ ਨੰਬਰ ਆਉਂਦੇ, ਠੀਕ ਹੈ। ਇਹਦੇ ਤੇ ਬੇਟਾ ਜਿਵੇਂ ਜਿਵੇਂ ਤੁਸੀਂ ਸਵਾਲ ਕਰੋਗੇ, ਤੁਹਾਨੂੰ ਇਹਦੇ ਬਾਰੇ ਪਤਾ ਚੱਲਦਾ ਜਾਊਗਾ। ਇਹ ਸੀਗੇ ਰੋਮਨ ਅੰਕੜੇ। ਹੁਣ ਬੇਟਾ ਕੁਝ ਇੱਕ ਫਾਰਮੂਲੇ ਹੈਗੇ ਆ ਜਿਹੜੇ ਆਪਾਂ ਸਵਾਲਾਂ ਦੇ ਵਿੱਚ ਵਰਤਣੇ ਆ, ਠੀਕ ਹੈ। ਫਿਰ ਸੌਖੇ ਢੰਗ ਨਾਲ ਸਵਾਲ ਨਿਕਲ ਜਾਂਦਾ। ਤਾਂ ਕਹਿੰਦਾ ਪਹਿਲੀਆਂ n ਪ੍ਰਕਿਰਤਿਕ ਸੰਖਿਆਵਾਂ ਦਾ ਜੋੜ। ਬੇਟਾ ਅਸੀਂ ਫਾਰਮੂਲਾ, ਮੰਨ ਲਓ ਤੁਹਾਨੂੰ ਸਵਾਲ ਆ ਗਿਆ ਵੀ ਪਹਿਲੀਆਂ 50 ਪ੍ਰਕਿਰਤਿਕ ਸੰਖਿਆਵਾਂ ਦਾ ਜੋੜ ਦੱਸੋ, ਠੀਕ ਹੈ। ਤਾਂ ਤੁਸੀਂ ਕੀ ਕਰਨਾ? ਫਾਰਮੂਲਾ n n 1 ਬਟਾ 2। N ਕਿੰਨਾ? 50, ਕਿਉਂਕਿ ਉਹਨੇ 50 ਦਾ ਪੁੱਛ ਲਿਆ। 50 ਗੁਣਾ 50 ਜਮਾ 1 ਬਟੇ 2, ਠੀਕ ਹੈ ਬੇਟਾ। ਤਾਂ ਆਹ 2 ਨਾਲ ਕੱਟੇ ਜਾਣਗੇ, 25 ਆ ਗਏ। 25 ਗੁਣਾ 50 ਤੇ ਆਹ ਬ੍ਰੈਕਟ ਪਹਿਲਾਂ ਹੱਲ ਕਰਾਂਗੇ, 51। ਤਾਂ ਬੇਟਾ ਜਦੋਂ ਅਸੀਂ 25 ਨੂੰ 51, 25 ਏਕਮ 25, 25 5 125 ਤੇ 2 127, 1275 ਆ ਜਾਊਗਾ ਬੇਟਾ। ਇਹ ਫਾਰਮੂਲੇ ਦੇ ਨਾਲ ਅਸੀਂ ਸਿੱਧਾ ਕੱਢ ਲਿਆ। ਜੇ ਬੇਟਾ ਤੁਸੀਂ ਇਹਨੂੰ ਲੰਬਾ ਲੈ ਕੇ ਜਾਓਗੇ, 1 ਤੋਂ ਲੈ ਕੇ 50 ਤੱਕ ਜੋੜ ਕਰੋਗੇ, ਉਹ ਤਾਂ ਬੇਟਾ ਅੱਧਾ ਘੰਟਾ ਲੱਗ ਜੂ ਇੱਕ ਸਵਾਲ ਕਰਦੇ ਹੀ। ਇਸ ਤਰ੍ਹਾਂ ਬੇਟਾ ਇਹ ਫਾਰਮੂਲਾ ਲੱਗਣਾ n n 1 ਸਾਰੇ ਦਾ ਬਟਾ 2, ਠੀਕ ਹੈ ਬੇਟਾ। ਇਹ n ਪ੍ਰਕਿਰਤਿਕ ਸੰਖਿਆਵਾਂ ਦਾ ਜੋੜ ਹੈਗਾ ਆ। ਤਾਂ ਅੱਗੇ ਕਹਿੰਦਾ ਪਿਆ ਅਗਲਾ ਫਾਰਮੂਲਾ, ਕਹਿੰਦਾ n ਕੁਦਰਤੀ ਜਿਸਤ ਸੰਖਿਆਵਾਂ ਦਾ ਜੋੜ, ਠੀਕ ਹੈ। ਤਾਂ n ਕੁਦਰਤੀ ਜਿਸਤ ਸੰਖਿਆਵਾਂ ਦਾ ਜੋੜ ਆ ਜਿਹੜਾ ਬੇਟਾ, ਉਹ ਆਪਾਂ ਕਿਵੇਂ ਕਰਾਂਗੇ? N n 1 ਬਟਾ ਨਹੀਂ 2 ਕਰਨਾ, ਠੀਕ ਹੈ। ਤਾਂ ਜੇ ਕਹਿ ਦਿੰਦਾ ਪਹਿਲੀਆਂ 5 ਜਿਸਤ ਸੰਖਿਆਵਾਂ ਦਾ ਜੋੜ ਪਤਾ ਕਰੋ, ਤਾਂ ਕੀ ਆਊਗਾ? ਪਹਿਲੀਆਂ 5 ਕੱਢਣੀਆਂ, 5 ਗੁਣਾ 5 ਜਮਾ 1, ਠੀਕ ਹੈ। ਤਾਂ ਇਹ ਬੇਟਾ ਕਿਵੇਂ ਆ ਜਾਊਗਾ? 5 ਤੇ 5 ਛੀਕਾ 30। ਲੋ ਬੇਟਾ, ਆਹ ਫਾਰਮੂਲੇ ਨਾਲ ਆ ਗਿਆ 30। ਜੇ ਤੁਸੀਂ ਪਹਿਲੀਆਂ 5 ਲਿਖੋਗੇ, ਕਿਹੜੀਆਂ ਲਿਖੋਗੇ? ਪਹਿਲੀ ਜਿਸਤ ਸੰਖਿਆ ਕੀ ਹੈ? 2, ਫਿਰ 4, 6, 8 ਤੇ 10, ਆਹੀ ਆ ਗਏ। 1, 2, 3, 4, 5, 4 ਤੇ 2 6 ਤੇ 6 12 ਤੇ 8 20 ਤੇ 10 30। ਜੋੜ ਇਹ ਵੀ ਫਿਰ ਵੀ 30 ਬਣਦਾ, ਪਰ ਬੇਟਾ ਜੇ ਫਾਰਮੂਲੇ ਨਾਲ ਕਰੋਗੇ ਤਾਂ ਸੌਖਾ ਹੋ ਜਾਊਗਾ ਤੁਹਾਨੂੰ, ਠੀਕ ਹੈ? ਇਹ ਚੇਤੇ ਰੱਖਣਾ ਫਾਰਮੂਲਾ। ਅੱਗੇ ਆ ਗਿਆ ਪਹਿਲੀਆਂ n ਪ੍ਰਕਿਰਤਿਕ ਟਾਂਕ ਸੰਖਿਆਵਾਂ ਦਾ ਜੋੜ, ਠੀਕ ਹੈ? ਜੇ ਮੰਨ ਲਓ ਤੁਹਾਨੂੰ ਸਵਾਲ ਆ ਜਾਂਦਾ ਬੇਟਾ ਵੀ ਪਹਿਲੀਆਂ ਪੰਜ ਟਾਂਕ ਸੰਖਿਆਵਾਂ ਦਾ ਜੋੜ ਪਤਾ ਕਰੋ, ਤਾਂ ਤੁਸੀਂ ਬੇਟਾ ਕਿਸ ਤਰ੍ਹਾਂ ਕਰੋਗੇ ਪੰਜ ਟਾਂਕ ਸੰਖਿਆਵਾਂ ਦਾ ਜੋੜ? N ਇਹ ਕੀ ਹੈਗਾ? N ਦਾ ਸਕੁਏਅਰ। ਪਹਿਲੀਆਂ ਪੰਜ ਟਾਂਕ ਸੰਖਿਆਵਾਂ ਲੈਣੀਆਂ ਨਾ, ਤਾਂ 5 ਦਾ ਸਕੁਏਅਰ ਕਰ ਦਿਓ। 5 ਦਾ ਸਕੁਏਅਰ ਕਿੰਨਾ ਆ ਗਿਆ? 25। 5 ਗੁਣਾ 5 25। ਜੇ ਬੇਟਾ ਤੁਸੀਂ ਦੂਜੇ ਲੋਟ ਜੋੜ ਕਰੋਗੇ, 1, 3, 5, 7 ਤੇ 9, ਇਹ 1, 2, 3, 4, 5, 3 ਤੇ 1 4 ਤੇ 5 9 ਤੇ 7 16 ਤੇ 9 25। ਲੋ ਬੇਟਾ, ਆਹ ਸ਼ਾਰਟਕਟ ਫਾਰਮੂਲਾ ਹੈਗਾ ਆ, ਠੀਕ ਹੈ ਬੇਟਾ? ਤਾਂ ਅੱਗੇ ਪਹਿਲੀਆਂ n ਟਾਂਕ ਪ੍ਰਕਿਰਤਿਕ ਸੰਖਿਆਵਾਂ ਦਾ ਜੋੜ ਵੀ ਹੋ ਗਿਆ ਤੇ ਅੱਗੇ ਬੇਟਾ ਲਾਸਟ ਫਾਰਮੂਲਾ ਦਿੰਦਾ ਪਿਆ, ਕਹਿੰਦਾ n x ਦੇ ਪਹਿਲੇ n ਗੁਣਜਾਂ ਦਾ ਜੋੜ। ਇਹ ਬੇਟਾ ਫਾਰਮੂਲਾ ਤੁਹਾਨੂੰ ਆ ਸਕਦਾ, 5 ਦੇ ਪਹਿਲੇ 7 ਗੁਣਜਾਂ ਦਾ ਜੋੜ ਦੱਸੋ, ਠੀਕ ਹੈ? ਤਾਂ 5 ਦੇ ਪਹਿਲੇ, ਮੰਨ ਲਓ ਤੁਹਾਨੂੰ ਇੱਥੇ ਸਵਾਲ ਆ ਗਿਆ, ਆਪਾਂ ਸਵਾਲ ਹੀ ਲੈ ਕੇ ਚੱਲਦੇ ਹਾਂ। 5 ਦੇ ਪਹਿਲੇ 7 ਗੁਣਜਾਂ ਦਾ ਜੋੜ ਦੱਸੋ, ਠੀਕ ਹੈ ਬੇਟਾ? ਇਹਨੂੰ ਜਦੋਂ ਅਸੀਂ ਫਾਰਮੂਲੇ 'ਚ ਫਿੱਟ ਕਰ ਦਵਾਂਗੇ ਤਾਂ x ਕਿੰਨਾ? 5। 5 ਦੇ ਪਹਿਲੇ 7 ਗੁਣਜ, xn 5 ਗੁਣਾ 7 ਬਟਾ ਤਾਂ 7 ਜਮਾ ਆ n 7 ਆ ਨਾ, 7 ਜਮਾ 1 ਸਾਰੇ ਦਾ ਬਟਾ 2, ਠੀਕ ਹੈ ਬੇਟਾ? ਤਾਂ 7 ਤੇ 1 8, ਇਹ ਕੱਟ ਦਾਂਗੇ, 2 ਚੌਕੇ 8, ਪੰਜੂ ਸੱਤਾ 35 ਤੇ 35 ਚੌਕਾ, 35 ਚੌਕਾ ਕਿੰਨੇ ਹੁੰਦੇ ਆ? 4 5 20, 4 ਤੀਏ 12 ਤੇ 2 14, 140। 5 ਦੇ ਪਹਿਲੇ 7 ਗੁਣਜਾਂ ਦਾ ਜੋੜ 140 ਆਊਗਾ। ਅਸੀਂ ਦੂਜੇ ਲੋਟ ਵੀ ਦੇਖ ਲੈਂਦੇ ਆ ਬੇਟਾ। ਤਾਂ ਦੂਜੇ ਲੋਟ 5 ਦੇ ਪਹਿਲੇ 7 ਗੁਣਜ ਕਿਹੜੇ ਕਿਹੜੇ? 5, 10, 15, 20, 25, 1, 2, 3, 4, 5, 25, 30 ਤੇ ਪੰਜੂ ਸੱਤ 35। ਲਓ ਬੇਟਾ, ਇਹਨਾਂ ਨੂੰ ਸਾਰਿਆਂ ਨੂੰ ਜੋੜੋਗੇ, 30 ਤੇ 35 65, 65 ਤੇ 25 ਕਿੰਨੇ ਹੁੰਦੇ ਆ ਬੇਟਾ? 65 ਤੇ 25 90, 90 ਤੇ ਵੀ 110 ਤੇ 15 125 ਤੇ 10 135 ਤੇ 5 140।
ਲੋ ਬੇਟਾ, ਦੋਵੇਂ ਢੰਗਾਂ ਨਾਲ 140 ਬਣ ਗਿਆ। ਇਹ ਤੁਸੀਂ ਦੇਖਣਾ ਫਾਰਮੂਲੇ ਦੇ ਨਾਲ ਕੱਢਣਾ ਕਿ ਤੁਸੀਂ ਲੰਬੇ ਰਸਤੇ ਕੱਢਣਾ ਹੈ, ਠੀਕ ਹੈ ਬੇਟਾ। ਇਹ ਸੀਗੇ ਬੇਟਾ ਮੇਨ ਮੇਨ ਫਾਰਮੂਲੇ ਸੀਗੇ ਇਹਦੇ। ਇਹਦੇ ਨਾਲ ਹੀ ਬੇਟਾ ਆਪਣਾ ਥਿਓਰੈਟੀਕਲ ਵਾਲਾ ਪੋਰਸ਼ਨ ਹੈ ਜਿਹੜਾ ਸੰਖਿਆਵਾਂ ਦਾ ਖਤਮ ਹੋ ਗਿਆ। ਸਵੇਰ ਤੋਂ ਆਪਾਂ ਸਵਾਲ ਸ਼ੁਰੂ ਕਰਾਂਗੇ। ਸੋ ਬੇਟਾ, ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।